ਮੀਡੀਆ ਦੇ ਉੱਤੇ ਇੱਕ WhatsApp chat ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਇੱਕ ਲੇਡੀ D S P ਨੇ ਇੱਕ ਹੋਟਲ ਕਾਰੋਬਾਰੀ ਨੂੰ ਆਪਣੇ ਪਿਆਰ ਦੇ ਵਿੱਚ ਫਸਾ ਕੇ ਲੁੱਟ ਲਏ ਢਾਈ ਕਰੋੜ ਰੁਪਏ। ਹੋਟਲ ਕਾਰੋਬਾਰੀ ਦਾ ਕਹਿਣਾ ਹੈ ਕਿ ਪਹਿਲਾਂ ਪਿਆਰ ਦੇ ਜਾਲ ਦੇ ਵਿੱਚ ਫਸਾਇਆ, ਉਸ ਤੋਂ ਬਾਅਦ ਜਦੋਂ ਪਿਆਰ ਦੀਆਂ ਪੀਂਘਾਂ ਝੁੱਟਣੀਆਂ ਪੈ ਗਈਆਂ ਮਹਿੰਗੀਆਂ ਤਾਂ ਕਾਰੋਬਾਰੀ ਨੇ WhatsApp chat ਨੂੰ ਹੀ ਸੋਸ਼ਲ ਮੀਡੀਆ ਦੇ ਉੱਤੇ ਲੀਕ ਕਰ ਦਿੱਤਾ। ਇੰਨਾ ਹੀ ਨਹੀਂ, ਕਾਰੋਬਾਰੀ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ ਅਤੇ ਉਸ ਨੂੰ ਤਲਾਕ ਲੈਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਸੀ। ਖਬਰ ਛੱਤੀਸਗੜ੍ਹ ਤੋਂ, ਜਿੱਥੇ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਛੱਤੀਸਗੜ੍ਹ ਦੀ ਇੱਕ D S P ਮਹਿਲਾ ਅਤੇ ਇੱਕ ਕਰੋੜਪਤੀ ਕਾਰੋਬਾਰੀ ਵਿਚਕਾਰ ਇੱਕ WhatsApp chat social media ਦੇ ਉੱਤੇ ਵਾਇਰਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਛੱਤੀਸਗੜ੍ਹ ਪੁਲਿਸ ਦੀ D S P Kalpana Verma ਅਤੇ ਕਰੋੜਪਤੀ ਕਾਰੋਬਾਰੀ ਦੀਪਕ ਟੰਡਨ ਦੀ ਪ੍ਰੇਮ ਕਹਾਣੀ ਅਤੇ ਪ੍ਰੇਮ ਜਾਲ ਦੀ ਚਰਚਾ ਹੋ ਰਹੀ ਹੈ। ਇੱਕ ਵਪਾਰੀ ਅਤੇ ਇੱਕ D S P ਦੀ ਪ੍ਰੇਮ ਕਹਾਣੀ ਸਸਪੈਂਸ, ਥ੍ਰਿਲਰ ਅਤੇ ਧੋਖੇ ਨਾਲ ਭਰੀ ਹੋਈ ਹੈ। ਹੁਣ ਦੋਵਾਂ ਦੀਆਂ ਫੋਟੋਆਂ, WhatsApp chat, video ਅਤੇ ਦਸਤਾਵੇਜ਼ ਲੀਕ ਕੀਤੇ ਜਾ ਰਹੇ ਨੇ। ਠੱਗਿਆ ਹੋਇਆ ਮਹਿਸੂਸ ਕਰਦੇ ਹੋਏ ਕਾਰੋਬਾਰੀ ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਆਪਣੀ ਸ਼ਿਕਾਇਤ ਦਰਜ ਕਰਵਾਉਣ ਜਾਂਦਾ ਹੈ ਤਾਂ ਉਸ ਦੀ ਕਿਤੇ ਵੀ ਸ਼ਿਕਾਇਤ ਦਰਜ ਨਹੀਂ ਕੀਤੀ ਜਾਂਦੀ। ਇਸ ਦੌਰਾਨ ਕਾਰੋਬਾਰੀ ਦੀਪਕ ਟੰਡਨ ਨੇ ਸੋਸ਼ਲ ਮੀਡੀਆ ਤੇ ਕੁਝ WhatsApp chat leak ਕਰ ਦਿੱਤੀ, ਜਿਸ ਵਿੱਚ ਕਾਰੋਬਾਰੀ ਦੀ ਪਤਨੀ ਨਾਲ ਪੈਸੇ ਦੀ ਮੰਗ ਅਤੇ ਤਲਾਕ ਦੀ ਗੱਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਛੱਤੀਸਗੜ੍ਹ ਦੇ ਦਾਂਤੇਵਾੜਾ ਵਿੱਚ ਤੈਨਾਤ D S P Kalpana Verma ਨੇ ਸੋਸ਼ਲ ਮੀਡੀਆ ਤੇ ਚਰਚਾ ਮਚਾ ਰੱਖੀ ਹੈ। D S P Kalpana Verma ਅਤੇ ਇੱਕ ਸਥਾਨਕ ਕਰੋੜਪਤੀ ਕਾਰੋਬਾਰੀ ਦੀਪਕ ਟੰਡਨ ਵਿਚਕਾਰ ਰਿਸ਼ਤਾ ਪ੍ਰੇਮ ਕਹਾਣੀ ਤੋਂ ਪਰੇ ਪਿਆਰ, ਧੋਖਾ ਅਤੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਵਿਕਸਿਤ ਹੁੰਦਾ ਜਾਪਦਾ ਹੈ। ਕਾਰੋਬਾਰੀ ਦੀਪਕ ਟੰਡਨ ਨੇ D S P ਦੇ ਨੇੜਲੇ ਰਿਸ਼ਤੇ ਦਾ ਫਾਇਦਾ ਉਠਾਉਣ ਦੋ ਕਰੋੜ ਰੁਪਏ ਅਤੇ ਕੀਮਤੀ ਸਮਾਨ ਦੀ ਧੋਖਾਧੜੀ ਕਰਨ ਦਾ ਦੋਸ਼ ਲਗਾਇਆ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਹੋਇਆ ਇਹ ਰਿਸ਼ਤਾ ਹੁਣ ਜਨਤਕ ਹੋ ਚੁੱਕਿਆ ਹੈ। D S P Kalpana Verma ਦੀਆਂ ਕਈ WhatsApp ਚੈਟਾਂ ਨੇ ਨਾ ਤਾਂ ਸਿਰਫ ਛੱਤੀਸਗੜ੍ਹ ਸਗੋਂ ਪੂਰੇ ਦੇਸ਼ ਭਰ ਦੇ ਵਿੱਚ ਚਰਚਾ ਛੇੜ ਦਿੱਤੀ ਹੈ। ਸ਼ੁਰੂਆਤੀ ਦਿਨਾਂ ਦੇ ਵਿੱਚ ਉਹ ਦੋਸਤ ਸਨ, ਜੋ ਹੌਲੀ-ਹੌਲੀ ਡੂੰਘੇ ਰਿਸ਼ਤੇ ਦੇ ਵਿੱਚ ਡੁੱਬਦੇ ਗਏ। ਦੀਪਕ ਟੰਡਨ ਦਾ ਦੋਸ਼ ਹੈ ਕਿ ਇਸ ਸਮੇਂ ਦੌਰਾਨ, ਯਾਨੀ ਕਿ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ, D S P ਨੇ ਉਸ ਤੋਂ ਕਈ ਬਹਾਨਿਆਂ ਹੇਠ ਵੱਡੀ ਰਕਮ ਅਤੇ ਮਹਿੰਗੇ ਤੋਹਫੇ ਲੈ ਲਏ ਨੇ।
ਕਾਰੋਬਾਰੀ ਨੇ ਦੋਸ਼ ਲਗਾਏ ਨੇ ਕਿ ਉਸਨੇ ਡੀਐਸਪੀ ਕਲਪਨਾ ਨੂੰ ਕਈ ਕਿਸ਼ਤਾਂ ਦੇ ਵਿੱਚ ਦੋ ਕਰੋੜ ਰੁਪਏ ਦੀ ਨਕਦੀ ਦਿੱਤੀ ਹੈ ਅਤੇ ਉਸਨੇ ਇੱਕ ਹੀਰੇ ਦੀ ਅੰਗੂਠੀ, ਇੱਕ ਸੋਨੇ ਦੀ ਚੈਨ ਅਤੇ ਇੱਕ ਮਹਿੰਗੀ ਕਾਰ ਵੀ ਦਿਲਾਈ ਹੈ। ਪਰ ਸਭ ਤੋਂ ਗੰਭੀਰ ਦੋਸ਼ ਇਹ ਹੈ ਕਿ ਡੀਐਸਪੀ ਨੇ ਕਾਰੋਬਾਰੀ ਦੇ ਇੱਕ ਹੋਟਲ ਦੀ ਰਜਿਸਟਰੀ ਆਪਣੇ ਭਰਾ ਦੇ ਨਾਂ ਤੇ ਕਰ ਦਿੱਤੀ। ਇਹ ਕਦਮ ਨਾਲ ਡੀਐਸਪੀ ਦੇ ਇਰਾਦਿਆਂ ਤੇ ਗੰਭੀਰ ਸਵਾਲ ਜਿਹੜੇ ਕਿ ਖੜੇ ਹੁੰਦੇ ਦਿਖਾਈ ਦੇ ਰਹੇ ਨੇ। ਇਹ ਮਸਲਾ ਕਦੋਂ ਭਖਿਆ, ਆਓ ਤੁਹਾਨੂੰ ਦੱਸ ਦਈਏ। ਕਾਰੋਬਾਰੀ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ। ਜਦੋਂ ਇਹਨਾਂ ਸਭ ਚੈਟਾਂ ਬਾਰੇ ਉਸ ਦੀ ਪਤਨੀ ਤੋਂ ਪਤਾ ਲੱਗਾ ਤਾਂ ਉਸ ਦੀ ਪਤਨੀ ਪਰੇਸ਼ਾਨ ਰਹਿਣ ਲੱਗ ਪਈ। ਜਦੋਂ ਉਸ ਨੂੰ ਡੀਐਸਪੀ ਨਾਲ ਉਸ ਦੇ ਸੰਬੰਧਾਂ ਅਤੇ ਵੱਡੇ ਵਿੱਤੀ ਲੈਣ ਦੇਣ ਬਾਰੇ ਪਤਾ ਲੱਗਾ ਤਾਂ ਘਰ ਦੇ ਵਿੱਚ ਝਗੜਾ ਰਹਿਣ ਲੱਗ ਪਿਆ। ਜਿਵੇਂ ਜਿਵੇਂ ਵਿਵਾਦ ਵੱਧਦਾ ਗਿਆ, ਡੀਐਸਪੀ ਨੇ ਕਾਰੋਬਾਰੀ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਲਈ ਦੀਪਕ ਟੰਡਨ ਨੇ ਫੈਸਲਾ ਲਿਆ ਕਿ ਉਹ ਹੁਣ ਇਹ ਸ਼ਿਕਾਇਤ ਪੁਲਿਸ ਕੋਲ ਦਰਜ ਕਰਵਾਵੇਗਾ। ਸ਼ਿਕਾਇਤ ਵਿੱਚ ਕਾਰੋਬਾਰੀ ਨੇ WhatsApp ਚੈਟਾਂ ਤੇ ਕਈ ਸਕਰੀਨਸ਼ਾਟ ਅਤੇ ਵਿੱਤੀ ਲੈਣ ਦੇਣ ਦੇ ਸਬੂਤ ਪ੍ਰਦਾਨ ਕੀਤੇ। ਇਹ ਸਬੂਤ ਡੀਐਸਪੀ ਅਤੇ ਕਾਰੋਬਾਰੀ ਵਿਚਕਾਰ ਹੋਈ ਗੱਲਬਾਤ ਦੇ ਅਤੇ ਪੈਸੇ ਦੀ ਮੰਗ ਨੂੰ ਸਾਬਿਤ ਕਰਦੇ ਨੇ। ਉਧਰ ਜਦੋਂ ਡੀਐਸਪੀ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਡੀਐਸਪੀ ਨੇ ਇਸ ਸਾਰੇ ਨੂੰ ਖਾਰਜ ਕੀਤਾ। ਉਸਨੇ ਕਿਹਾ ਕਿ ਦਸਤਾਵੇਜ਼ ਜੋ WhatsApp ਚੈਟਾਂ ਨੇ ਸਭ ਨਕਲੀ ਨੇ, ਕਿਉਂਕਿ ਕਾਰੋਬਾਰੀ ਦਾ ਡੀਐਸਪੀ ਦੇ ਪਿਤਾ ਦੇ ਨਾਲ ਕੋਈ ਵਿਵਾਦ ਜਿਹੜਾ ਉਹ ਪੁਰਾਣਾ ਚੱਲ ਰਿਹਾ ਹੈ, ਜਿਸ ਦੇ ਚੱਲਦਿਆਂ ਉਸਨੇ ਇਹ ਸਭ ਡਰਾਮਾ ਜਿਹੜਾ ਕਿ ਰਚਿਆ। ਫਿਲਹਾਲ ਇਹ ਅਗਲੀ ਕਾਰਵਾਈ ਹੋਵੇਗੀ ਕਿ ਆਖਿਰ ਕਾਰੋਬਾਰੀ ਝੂਠ ਬੋਲ ਰਿਹਾ ਹੈ ਕਿ ਸੱਚ ਬੋਲ ਰਿਹਾ ਹੈ। ਤੇ ਕਾਰੋਬਾਰੀ ਦੀਪਕ ਟੰਡਨ ਨੇ ਪੁਲਿਸ ਨੂੰ ਸਬੂਤ ਵਜੋਂ ਹੈਰਾਨ ਕਰ ਦੇਣ ਵਾਲੇ WhatsApp screenshot ਪ੍ਰਦਾਨ ਜਿਹੜੇ ਉਹਨੂੰ ਕੀਤੇ ਨੇ। ਉਸ ਨੇ ਡੀਐਸਪੀ ਨਾਲ ਫੋਟੋਆਂ ਵੀ ਪ੍ਰਦਾਨ ਕੀਤੀਆਂ ਨੇ। ਛੱਤੀਸਗੜ੍ਹ ਪੁਲਿਸ ਕੋਲ ਦੋਵਾਂ ਦੀਆਂ ਕਈ ਫੋਟੋਜ਼ ਅਤੇ ਵੀਡੀਓਜ਼ ਹਨ, ਜਿਸ ਕਾਰਨ ਪੁਲਿਸ ਖੁਦ ਡੀਐਸਪੀ ਦੇ ਇਰਾਦਿਆਂ ਤੇ ਸਵਾਲ ਜਿਹੜੀ ਕਿ ਉਠਾਉਂਦੀ ਦਿਖਾਈ ਦੇ ਰਹੀ ਹੈ।